ਵੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸ ਪਰਿਵਾਰ ਦੀਆਂ ਜਿਨ੍ਹਾਂ ਦਾ ਚੁੱਲ੍ਹਾ ਚੌਂਕਾ ਜਿਹੜਾ ਕਿ ਇੱਥੇ ਜਿਹੜੇ ਰੋਟੀ ਪਾਣੀ ਪ੍ਰਸ਼ਾਦਾ ਬਣਾਉਂਦੇ ਸੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ, ਚੁੱਲ੍ਹਾ ਜਿਹੜਾ ਵੀ ਉਹ ਵੀ ਠੰਡਾ ਹੋ ਚੁੱਕਿਆ। ਇਹ ਪਰਿਵਾਰਕ ਮੈਂਬਰ ਨੇ, ਤੁਸੀਂ ਦੇਖ ਸਕਦੇ ਹੋ ਹਾਲਾਤ ਨੇ ਇਹਨਾਂ ਦੇ। ਗਰੀਬ ਬੰਦੇ ਦਾ ਤੇ ਰੋਜੀ ਰੋਟੀ ਵੀ ਜਿਹੜੀ ਬੰਦ ਹੋ ਚੁੱਕੀ ਹੈ ਇਸ ਹੜ੍ਹ ਦੀ ਮਾਰ ਵਿੱਚ।
ਵੀ ਕਮਰੇ ਜਿਹੜੇ ਉਹ ਵੀ ਡਿੱਗ ਚੁੱਕੇ ਆ, ਬਹੁਤ ਮੁਸ਼ਕਲ ਆ ਬਣਾਉਣੀ ਗਾਂਹ ਦਿਹਾੜੀ ਦੱਪੇ ਵਾਲੇ ਬੜੀ ਮੁਸ਼ਕਲ ਬਣਾਉਣੀ। ਅੱਗੇ ਮਸਾਂ ਹੀ ਬਣਾਇਆ ਸੀ ਦਿਹਾੜੀ ਦੱਪਾ ਕਰ ਕਰਕੇ ਰੁਪਈਆ ਰੁਪਈਆ ਜੋੜ ਕੇ, ਤੇ ਰੋਣ ਆਉਣ ਡਿਆ ਹੁਣ ਡਿੱਗ ਪਏ ਆ ਤੇ ਕਿਸ ਤਰ੍ਹਾਂ ਬਣਾਈਏ।
ਅੱਜ ਚੁੱਲ੍ਹਾ ਤੱਕ ਠੰਡਾ ਹੋ ਗਿਆ, ਤੁਹਾਡੇ ਹਾਲਾਤ ਨੇ। ਰੋਟੀ ਪਾਣੀ ਕਿਸ ਤਰ੍ਹਾਂ ਪਕਾਉਂਦੇ ਹੋ, ਕਿਸ ਤਰ੍ਹਾਂ ਫਿਰ ਸਾਰਾ ਪਰਿਵਾਰ ਦਾ, ਨਿੱਕੇ ਨਿੱਕੇ ਬੱਚੇ ਅਸੀਂ ਦੇਖਿਆ, ਕਿਸ ਤਰ੍ਹਾਂ ਪਾਲਣ ਪੋਸ਼ਣ ਕਰਦੇ ਹੋ?
ਹਾਂਜੀ, ਕਿਸੇ ਦੇ ਘਰ ਰਹਿਣ ਡੇ ਤੇ ਕੋਠੇ ਦੇ ਉੱਤੇ ਤਰਪਾਲ ਤਾਣ ਕੇ, ਬਹੁਤ ਮੁਸ਼ਕਲ ਬੱਚਿਆਂ ਨੂੰ ਉੱਥੇ ਵੀ ਮੀਂਹ ਵਰਦੇ ਦੇ ਵਿੱਚ ਇਸ ਤਰ੍ਹਾਂ ਹੀ ਰਹਿੰਦੇ ਆ।
ਬਹੁਤ ਜ਼ਿਆਦਾ ਮੁਸ਼ਕਿਲ ਆ ਰਿਹਾ। ਉਧਰ ਦਾਦੀ ਦਾ ਘਰ ਹੈ ਛੋਟਾ ਜਿਹਾ, ਉੱਥੇ ਰਹਿ ਰਹੇ ਹਾਂ। ਹਾਂਜੀ, ਡਰ ਲੱਗਦਾ ਹੈ ਘਰ ਦੇ ਅੰਦਰ ਆਉਣ ਲੱਗਿਆ ਕਿ ਡਿੱਗ ਨਾ ਜਾਵੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਸਾਰੀ ਉਮਰ ਲੱਗ ਜਾਂਦੀ ਬੰਦੇ ਨੂੰ ਮਕਾਨ ਬਣਾਉਣ ਲੱਗਿਆ, ਘਰ ਬਣਾਉਣ ਲੱਗਿਆ, ਪਰ ਜਦੋਂ ਇਸ ਤਰ੍ਹਾਂ ਦੇ ਬਾੜ ਆਉਂਦੀ ਆ, ਸਾਰਾ ਘਰ ਬਰਬਾਦ ਕਰ ਦਿੰਦੀ ਆ। ਤੁਸੀਂ ਦੇਖਿਆ ਵਿਚਾਰਿਆਂ ਨੇ ਬੰਨ੍ਹ ਤੱਕ ਲਾਇਆ, ਪਾਣੀ ਇਹਨਾਂ ਦੇ ਅੰਦਰ ਤੱਕ ਚਲ ਗਿਆ ਸੀ, ਬੈੱਡ ਤੱਕ ਜਿਹੜੇ ਨੇ ਸਾਰੇ ਉੱਤੇ ਚਾੜ੍ਹੇ ਨੇ, ਸਮਾਨ ਬਰਬਾਦ ਹੋ ਗਿਆ। ਬਾਲਿਆਂ ਵਾਲੀ ਛੱਤਾਂ ਨੇ, ਚੋਂਦੀਆਂ ਬੜੀਆਂ ਹੋਣੀਆਂ, ਕਿੰਨਾ ਕਿੰਨਾ ਪਾਣੀ ਅੰਦਰੋਂ, ਸਮਾਨ ਕਿੰਨਾ ਕਿੱਥੇ ਚੁੱਕ ਚੁੱਕ ਕੇ ਤੁਸੀਂ ਲੈ ਗਏ ਹੋ, ਹੁਣ ਤੱਕ ਸਮਾਨ ਕਿੱਥੇ ਪਹੁੰਚਾਇਆ?
ਭਾਂਡਾ ਛੰਨਾ ਹੀ ਖੜਿਆ ਇੱਥੇ ਲਾਗੇ ਕੋਠਿਆਂ ਤੇ।
ਹਾਂਜੀ, ਹਾਂਜੀ।
ਕਿਸੇ ਦੇ ਘਰ।
ਵਿਚਾਰਾ ਕੋਈ ਪਹੁੰਚਿਆ ਕਿ ਨਹੀਂ ਪਹੁੰਚਿਆ, ਪ੍ਰਸ਼ਾਸਨ ਅਧਿਕਾਰੀ ਲੈ ਕੇ ਕੋਈ ਆਇਆ?
ਹਾਂਜੀ, ਵੈਸੇ ਰੋਟੀ ਪਾਣੀ ਤਾਂ ਆ ਰਿਹਾ, ਵੈਸੇ ਕੋਈ ਆਇਆ ਨਹੀਂ, ਹੋਰ ਕੋਈ ਨਹੀਂ ਆਇਆ। ਹਾਂਜੀ। ਬਹੁਤ ਮੁਸ਼ਕਿਲ ਆ, ਹੁਣ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਮਤਲਬ ਜੋ ਵੀ ਘਰ ਦਾ ਸਮਾਨ ਬਣਾਇਆ ਸੀ, ਇੱਕ ਇੱਕ ਪੈਸਾ ਜੋੜ ਕੇ ਬਣਾਇਆ ਸੀ, ਹੁਣ ਕਿੱਦਾਂ ਬਣਾਈਏ ਦੁਬਾਰਾ? ਨਹੀਂ ਬਣਾਇਆ ਜਾਂਦਾ, ਬਹੁਤ ਮੁਸ਼ਕਿਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਗਰਾਊਂਡ ਜ਼ੀਰੋ ਰਿਪੋਰਟ ਤੁਹਾਨੂੰ ਦਿਖਾਵਾਂਗੇ ਤਸਵੀਰਾਂ। ਅਸੀਂ ਪਿੰਡ ਲੱਖੋਵਾਲ ਵਿੱਚ ਪਹੁੰਚੇ ਹਾਂ, ਅਜਨਾਲੇ ਇਲਾਕੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀ ਇਸ ਪਿੰਡ ਦੀਆਂ, ਜਿੱਥੇ ਕਿ ਬਹੁਤ ਘੱਟ ਲੋਕ ਜਿਹੜੇ ਪਹੁੰਚੇ ਨੇ, ਪਰ ਲੋਕਾਂ ਦਾ ਨੁਕਸਾਨ ਬਹੁਤ ਹੋ ਚੁੱਕਿਆ। ਹੜ੍ਹ ਦੀ ਜਿਹੜੀ ਮਾਰ ਇਸ ਪਿੰਡ ਵਿੱਚ ਬਹੁਤ ਜ਼ਿਆਦਾ ਆਈ ਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸ ਪਰਿਵਾਰ ਦੀਆਂ ਜਿਨ੍ਹਾਂ ਦਾ ਚੁੱਲ੍ਹਾ ਚੌਂਕਾ ਜਿਹੜਾ ਕਿ ਇੱਥੇ ਜਿਹੜੇ ਰੋਟੀ ਪਾਣੀ ਪ੍ਰਸ਼ਾਦਾ ਬਣਾਉਂਦੇ ਸੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ, ਚੁੱਲ੍ਹਾ ਜਿਹੜਾ ਵੀ ਉਹ ਵੀ ਠੰਡਾ ਹੋ ਚੁੱਕਿਆ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਰਿਵਾਰ, ਗਰੀਬ ਪਰਿਵਾਰ ਹੈ, ਕੋਈ ਝਾਤੀ ਜ਼ਰੂਰ ਮਾਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਪਰਿਵਾਰ ਨੇ, ਇਹ ਛੋਟੇ ਛੋਟੇ ਬੱਚੇ ਨੇ ਨਾਲ, ਇਹ ਪਰਿਵਾਰਕ ਮੈਂਬਰ ਨੇ। ਤੁਸੀਂ ਦੇਖ ਸਕਦੇ ਹੋ ਹਾਲਾਤ ਨੇ ਇਹਨਾਂ ਦੇ। ਗਰੀਬ ਬੰਦੇ ਦਾ ਤੇ ਰੋਜੀ ਰੋਟੀ ਵੀ ਜਿਹੜੀ ਬੰਦ ਹੋ ਚੁੱਕੀ ਹੈ ਇਸ ਹੜ੍ਹ ਦੀ ਮਾਰ ਵਿੱਚ। ਹਾਲਾਤ ਵੇਖ ਲਓ ਕੀ ਨੇ, ਗੱਲਬਾਤ ਜ਼ਰੂਰ ਕਰਾਂਗੇ ਭੈਣ ਦੇ ਨਾਲ। ਭੈਣੇ, ਹਾਲਾਤ ਕੀ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੀ ਕੁ ਹੜ੍ਹ ਦੀ ਮਾਰ ਵੱਜੀ ਤੁਹਾਨੂੰ?
ਬਹੁਤ ਮਾੜੀ ਮੰਦਾ ਹਾਲ ਆ, ਬਹੁਤ ਅਸੀਂ ਔਖਾ ਟਾਈਮ ਲੰਘਾਉਣ ਡਏ। ਰੋਟੀ ਪਾਣੀ ਇਸ ਤਰ੍ਹਾਂ ਜਿਹੜਾ ਕੋਈ ਦੇ ਜਾਂਦਾ, ਉਹਦੇ ਨਾਲ ਟਾਈਮ ਲੰਘਾਉਣ ਡਏ ਅਸੀਂ। ਵੀ ਕਮਰੇ ਜਿਹੜੇ ਉਹ ਵੀ ਡਿੱਗ ਚੁੱਕੇ ਆ, ਬਹੁਤ ਮੁਸ਼ਕਲ ਆ ਬਣਾਉਣੀ ਗਾਂ, ਦਿਹਾੜੀ ਦੱਪੇ ਵਾਲੇ ਬੜੀ ਮੁਸ਼ਕਲ ਬਣਾਉਣੀ। ਅੱਗੇ ਮਸਾਂ ਹੀ ਬਣਾਇਆ ਸੀ ਦਿਹਾੜੀ ਦੱਪਾ ਕਰ ਕਰਕੇ ਰੁਪਈਆ ਰੁਪਈਆ ਜੋੜ ਕੇ, ਤੇ ਰੋਣ ਆਉਣ ਡਿਆ ਹੁਣ ਡਿੱਗ ਪਏ ਆ ਤੇ ਕਿਸ ਤਰ੍ਹਾਂ ਬਣਾਈਏ।
ਮੈਨੂੰ ਇਸ ਵੀ ਅਸੀਂ ਦੇਖਿਆ ਤੁਹਾਡਾ ਚੁੱਲ੍ਹਾ ਚੌਂਕਾ ਜਿਹੜਾ ਤੁਸੀਂ ਰੋਟੀ ਪਾਣੀ ਪ੍ਰਸ਼ਾਦਾ ਬਣਾਉਂਦੇ ਸੀ, ਸਭ ਕੁਝ ਤਬਾਹ ਹੋ ਗਿਆ। ਅੱਜ ਚੁੱਲ੍ਹਾ ਤੱਕ ਠੰਡਾ ਹੋ ਗਿਆ। ਤੁਹਾਡੇ ਹਾਲਾਤ ਨੇ, ਰੋਟੀ ਪਾਣੀ ਕਿਸ ਤਰ੍ਹਾਂ ਪਕਾਉਂਦੇ ਹੋ, ਕਿਸ ਤਰ੍ਹਾਂ ਫਿਰ ਸਾਰਾ ਪਰਿਵਾਰ ਦਾ, ਨਿੱਕੇ ਬੱਚੇ ਅਸੀਂ ਦੇਖਿਆ, ਕਿਸ ਤਰ੍ਹਾਂ ਪਾਲਣ ਪੋਸ਼ਣ ਕਰਦੇ ਹੋ ਬੱਚਿਆਂ ਦਾ?
ਹਾਂਜੀ, ਕਿਸੇ ਦੇ ਘਰ ਰਹਿਣ ਦੇ ਤੇ ਕੋਠੇ ਦੇ ਉੱਤੇ ਤਰਪਾਲ ਤਾਣ ਕੇ, ਬਹੁਤ ਮੁਸ਼ਕਲ ਬੱਚਿਆਂ ਨੂੰ ਉੱਥੇ ਵੀ ਮੀਂਹ ਵਰਦੇ ਦੇ ਵਿੱਚ ਇਸ ਤਰ੍ਹਾਂ ਹੀ ਰਹਿੰਦੇ ਆ।
ਤੇ ਮੈਨੂੰ ਇਸ ਵੀ ਪਰਿਵਾਰ ਦਾ ਮੁਖੀਆ ਕੀ ਕੰਮ ਕਰਦਾ ਵਾ, ਇਹਨਾਂ ਦੇ ਪਿਤਾ ਜੀ ਕੀ ਕੰਮ ਕਰਦੇ ਨੇ, ਕਿਸ ਤਰ੍ਹਾਂ ਪਰਿਵਾਰ ਦਾ ਰੋਜੀ ਰੋਟੀ ਗੁਜ਼ਾਰਾ ਹੁੰਦਾ ਵਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਪਿਤਾ ਉਹਨਾਂ ਦਾ ਦਿਹਾੜੀ ਦੱਪਾ ਹੀ, ਜੇ ਕੋਈ ਲੱਭ ਜੇ ਤੇ ਕਰ ਲੈਂਦੇ ਨੇ। ਉਹ ਬਹੁਤ ਵੀ ਮੰਦਾ ਹਾਲ ਆ ਹੁਣ। ਇਸ ਤਰ੍ਹਾਂ ਪਾਣੀ 'ਚ ਦਿਹਾੜੀ ਦੱਪਾ ਵੀ ਕਿੱਥੋਂ ਕੰਮ ਕਰਨਾ, ਕਿਸ ਤਰ੍ਹਾਂ। ਪੈਰ ਤੇ ਉਹਦੇ ਸੱਟ ਲੱਗੀ ਆ, ਨਹੀਂ ਵੀ ਜ਼ੋਰ ਦਾ ਕੰਮ ਨਹੀਂ ਹੁੰਦਾ ਇਸ ਤਰ੍ਹਾਂ ਜੇ।
ਮੈਨੂੰ ਇਸ ਵੀ ਬਾਲਿਆਂ ਵਾਲੀ ਛੱਤਾਂ ਨੇ, ਚੋਂਦੀਆਂ ਬੜੀਆਂ ਹੋਣੀਆਂ, ਕਿੰਨਾ ਕਿੰਨਾ ਪਾਣੀ ਅੰਦਰੋਂ, ਸਮਾਨ ਕਿੰਨਾ ਕਿੱਥੇ ਚੁੱਕ ਚੁੱਕ ਕੇ ਤੁਸੀਂ ਲੈ ਗਏ ਹੋ, ਹੁਣ ਤੱਕ ਸਮਾਨ ਕਿੱਥੇ ਪਹੁੰਚਾਇਆ?
ਭਾਂਡਾ ਛੰਨਾ ਹੀ ਖੜਿਆ ਇੱਥੇ ਲਾਗੇ ਕੋਠਿਆਂ ਤੇ।
ਹਾਂਜੀ ਹਾਂਜੀ।
ਕਿਸੇ ਦੇ ਘਰ, ਹਾਂਜੀ, ਕਿਸੇ ਦੇ ਘਰ ਰੱਖਿਆ ਭਾਂਡਾ ਛੰਨਾ, ਬਾਕੀ ਇੱਥੇ ਹੀ ਹੁਣ ਕਿੰਨਾ ਕੁ ਚੁੱਕ ਕੇ ਕਿਸੇ ਦੇ ਘਰ ਖੜੇ। ਤੇ ਬੱਚਿਆਂ
ਬੱਚਿਆਂ ਨੂੰ ਕਿੰਨਾ ਕੁ ਪ੍ਰਸ਼ਾਦਾ ਵਗੈਰਾ ਰੋਟੀ ਪਾਣੀ ਛਕਾਇਆ ਬੱਚਿਆਂ ਨੂੰ?
ਹਾਂਜੀ, ਇਸ ਤਰ੍ਹਾਂ ਦੇ ਜਾਂਦੇ ਜਿਹੜੇ ਸੇਵਾਦਾਰ ਰੋਟੀ ਪਾਣੀ, ਉਹ ਬੱਚੇ ਖਾ ਕੇ ਟਾਈਮ ਪਾਸ ਕਰਨ ਡਏ। ਹਾਂਜੀ।
ਬਿਲਕੁਲ ਜੀ, ਇੱਕ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਮਾਨ ਜਿਹੜਾ ਵਾ ਕਿਸ ਤਰ੍ਹਾਂ ਕਿੰਨੀ ਮਿਹਨਤ ਨਾਲ ਸਮਾਨ ਬਣਾਇਆ, ਪਰ ਸਾਰਾ ਸਮਾਨ ਜਿਹੜਾ ਚੁੱਕ ਕੇ ਕਿੰਨਾ ਉੱਪਰ ਰੱਖਿਆ ਵਾ। ਹਾਲਾਤ ਵੇਖ ਲਓ, ਪਾਣੀ ਕਿੰਨਾ ਕੁ ਆ ਗਿਆ। ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਹਾਲਾਤ ਕੀ ਨੇ ਇਲਾਕੇ ਦੇ, ਕਿੰਨੀ ਕੁ ਹੜ੍ਹ ਦੀ ਮਾਰ ਵੱਜੀ ਤੁਹਾਨੂੰ?
ਬਹੁਤ ਜ਼ਿਆਦਾ ਜੀ, ਇਹ ਸਾਰੇ ਇਲਾਕੇ ਨੂੰ ਵੱਜੀ ਆ ਤੇ ਬਹੁਤ ਜ਼ਿਆਦਾ ਮੰਦਾ ਹਾਲ ਆ ਤੇ ਬਹੁਤ ਜ਼ਿਆਦਾ ਔਖੇ ਰਹਿਣ ਡਏ ਆ, ਕਿਸੇ ਦੇ ਘਰ ਰਹਿਣ ਡਏ ਆ। ਇਸ ਤਰ੍ਹਾਂ ਮੀਂਹ ਦੇ ਵਿੱਚ ਕੋਈ ਤਰਪਾਲ ਉੱਡ ਜਾਂਦੀ ਆ, ਕਦੇ ਫੇਰ ਰੱਖਨੇ ਆ, ਸੌਦਾ ਭਿੱਜ ਜਾਂਦਾ, ਸਭ ਕੁਝ ਮਾੜਾ ਹਾਲ ਆ ਤੇ ਰਹਿਣਾ ਮੁਸ਼ਕਲ ਆ। ਤੇ ਹੁਣ ਵੇਖ ਲਓ ਵੀ ਤੁਹਾਡੇ ਕੋਈ ਵੇਖੋ ਵੀ ਕੀ ਬਣ ਡਿਆ ਆ, ਤੁਸੀਂ ਆਪ ਹੀ ਵੇਖ ਰਹੇ ਹੋ। ਤੇ
ਤੇ ਮੈਨੂੰ ਇਸ ਅਸੀਂ ਦੇਖਿਆ ਤੁਹਾਡਾ ਚੁੱਲ੍ਹਾ ਚੌਂਕਾ ਵੀ ਖਤਮ ਹੋ ਚੁੱਕਿਆ ਵਾ, ਪਿੱਛੇ ਜਿਹੜਾ ਸਮਾਨ ਸੀ ਤੁਹਾਡਾ ਢਾਰਾ ਜਿਹੜਾ ਮਕਾਨ ਆ, ਉਹ ਵੀ ਡਿੱਗਣ ਨੂੰ ਤਿਆਰ ਆ ਗਿਆ, ਸਾਰੇ ਹਾਲਾਤ ਬਣ ਗਏ ਨੇ।
ਹਾਂਜੀ, ਵੇਖੋ ਜੀ, ਆ ਮਕਾਨ ਵੀ ਢਾਰਾ ਵੀ ਡਿੱਗ ਪਿਆ ਆ ਸਾਰਾ, ਵੇਖੋ ਜੀ ਡਿੱਗਣ ਵਾਲਾ ਹੀ ਆ ਸਭ ਕੁਝ ਜੀ। ਪਾਣੀ ਵੇਖ ਲਓ ਖਲੋਤਾ ਆ ਤੇ ਮਾੜੇ ਹਾਲਾਤ ਨੇ, ਰਹਿਣਾ ਮੁਸ਼ਕਲ ਆ ਤੇ ਬਗਾਨੇ ਘਰ ਰਹਿ ਰਹੇ ਆ। ਤੇ ਟਾਈਮ ਪਾਸ
ਸਰਕਾਰ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਕੋਈ ਪੁਖਤਾ ਇੰਤਜ਼ਾਮ ਕੀਤੇ ਗਏ, ਤੁਹਾਨੂੰ ਰਾਸ਼ਨ ਪਾਣੀ ਕਿਸੇ ਕਿਸਮ ਦਾ ਕੋਈ ਪਹੁੰਚਿਆ ਕਿ ਨਹੀਂ ਪਹੁੰਚਿਆ ਹੁਣ ਤੱਕ?
ਪਹੁੰਚਾ ਜੀ। ਰਾਸ਼ਨ ਪਾਣੀ ਬਾਬੇ ਲਿਆਉਂਦੇ ਨੇ, ਗੁਰਦੁਆਰੇ ਲਿਆਉਣ ਵਾਲੇ ਲਿਆਉਂਦੇ ਨੇ, ਪਿੰਡਾਂ ਵਾਲੇ ਲਿਆਉਂਦੇ ਨੇ, ਉਹੋ ਹੀ ਖਾਂਦੇ ਆ, ਉਹੋ ਹੀ ਕੋਠਿਆਂ 'ਤੇ ਰਹਿੰਦੇ ਆ, ਉਹੋ ਦੇ ਜਾਂਦੇ ਨੇ, ਉਹੋ ਹੀ ਖਾਂਦੇ ਆ ਜੀ।
ਮੈਨੂੰ ਇਹ ਸਭ ਹੁਣ ਤੁਹਾਨੂੰ ਜਿਹੜੀ ਮਾਰ ਵੱਜੀ ਆ, ਕੀ ਲੱਗਦਾ ਉੱਠ ਪਾਓਗੇ? ਤੁਹਾਡਾ ਜਿਹੜਾ ਹਾਲਾਤ ਨੇ ਘਰ ਦੀ ਗਰੀਬੀ, ਕੀ ਲੱਗਦਾ ਨਿਕਲ ਪਾਓਗੇ ਕਦੋਂ ਦੀ?
ਵੇਖੋ ਜੀ, ਗਰੀਬੀ ਕਿਸ ਤਰ੍ਹਾਂ ਨਿਕਲਣੀ, ਜੇ ਤੇ ਸਰਕਾਰ ਕੋਈ ਦੇਵੇਗੀ ਤੇ ਫੇਰ ਕੋਈ ਇਸ ਤਰ੍ਹਾਂ ਬਣ ਜਾਏਗਾ, ਜੇ ਨਾ ਦੇਵੇਗੀ ਤੇ ਫੇਰ ਤੇ ਇਸ ਤਰ੍ਹਾਂ ਹੀ ਹਾਲਾਤ ਰਹਿਣੇ ਨੇ ਵੀ ਗਰੀਬ ਨੇ ਨਾ ਤਾਂ ਹੁਣ ਕੰਮ ਹੀ ਮਿਲਣਾ ਏ ਛੇਤੀ ਤੇ ਨਾ ਕੋਈ ਕਾਰੋਬਾਰ ਹੀ ਚੱਲਣਾ।
ਤੇ ਮੈਨੂੰ ਇਸ ਵੀ ਨੁਕਸਾਨ ਕੀ ਕੀ ਹੋ ਗਿਆ? ਅਸੀਂ ਦੇਖਿਆ ਸਭ ਕੁਝ ਇੱਥੇ ਬਰਬਾਦ ਹੋ ਗਿਆ, ਪਾਣੀ ਕਾਫੀ ਤੱਕ ਮਾਰ ਕਰ ਗਿਆ। ਇਹ ਸਾਰਾ ਪਾਣੀ ਸੱਕੀ ਦਾ ਮਾਰ ਵੱਜਾ ਹੈ?
ਇਹ ਜੀ ਆਹ ਪਿੱਛੋਂ ਸੱਕੀ ਦਾ ਨਹੀਂ, ਨਿਰਾ ਦਰਿਆ ਦਾ ਵੱਜਾ ਆ, ਚਾਰ ਚਫੇਰੇ ਘੁੰਮ ਕੇ ਪਾਣੀ ਆਇਆ ਆ ਤੇ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਹੈ।
ਠੀਕ ਹੈ ਜੀ, ਬਿਲਕੁਲ। ਇੱਕ ਵਾਰੀ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿੱਥੇ ਤੇ ਝਾਤ ਮਾਰਦੇ ਆ, ਪਾਣੀ ਦੀ ਮਾਰ ਵੱਜੀ ਆ। ਤੇ ਆ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦਾ, ਇਹ ਬਾਬਾ ਜੀ ਕੀ ਬਣਾਇਆ ਇਹ ਜਿਹੜਾ ਢਾਰਾ ਹੈ, ਇਹਦੇ ਵਿੱਚ ਕੀ ਰੱਖਿਆ ਸੀ ਸਮਾਨ ਵਗੈਰਾ ਤੁਹਾਡਾ? ਬਾਥਰੂਮ ਤੱਕ ਸਾਰਾ ਜਿਹੜਾ ਪਾਣੀ ਹੋ ਗਿਆ।
ਇੱਥੇ ਜੀ ਡੰਗਰ ਹੁੰਦੇ ਸੀ ਤੇ ਡੰਗਰਾਂ ਕਰਕੇ ਤੇ ਡੰਗਰ ਉਧਰ ਬੱਧੇ ਨੇ ਬਾਹਰ ਜਾ ਕੇ। ਤੇ ਆਹ ਵੇਖੋ ਵੀ ਨਲਕਾ ਹੈ ਉੱਥੇ ਤੇ ਟੂਟੀ ਲੱਗੀ ਉੱਥੇ ਤੇ ਸਾਰਾ ਪਾਣੀ ਆ ਤੇ ਬਾਹਰ ਹੁਣ ਰਹਿੰਦੇ ਉੱਥੇ ਕਿਸੇ ਦੇ ਘਰ ਬੱਧੇ ਨੇ।
ਬਿਲਕੁਲ ਜੀ, ਰਾਣਾ ਬਾਲ ਨਾਲ ਗੱਲ ਕਰਦੇ ਆ। ਰਾਣਾ ਜੀ, ਹਾਲਾਤ ਬੜੇ ਮਾੜੇ ਨੇ ਇਲਾਕੇ ਦੇ। ਅਸੀਂ ਦੇਖ ਅੱਜ ਜ਼ੀਰੋ ਗਰਾਊਂਡ ਰਿਪੋਰਟ ਕੀਤੀ ਆ। punjabi lok ਦੀ ਟੀਮ ਜਦੋਂ ਦੇ ਹੜ੍ਹ ਆਏ ਨੇ ਉਦੋਂ ਦੀ ਇਸ ਇਲਾਕੇ ਦਾ ਦੌਰਾ ਕਰ ਰਹੀ ਆ। ਬਹੁਤ ਮਾਰ ਵੱਜੀ ਪਿੰਡਾਂ ਦੀ, ਹਾਲਾਤ ਬੜੇ ਮਾੜੇ ਨੇ, ਕੀ ਕਹਿਣਾ ਚਾਹੋਗੇ?
ਗਰੇਵਾਲ ਸਾਹਿਬ, ਜਿੰਨੇ ਹਾਲਾਤ ਮਾੜੇ ਹੋ ਗਏ ਆ ਨਾ, ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ, ਖਾਸ ਕਰਕੇ ਤਹਿਸੀਲ ਅਜਨਾਲਾ, ਹਲਕਾ ਰਮਦਾਸ, ਗੱਗੋਮਾਹਲ, ਇੱਧਰ ਜੋ ਬੈਲਟ ਆ, ਬਾਰਡਰ ਬੈਲਟ ਆ, ਜਿਹੜੇ ਜ਼ਿਮੀਂਦਾਰ ਸੀ ਨਾ, ਇੱਕ ਵਾਰੀ ਆੜ੍ਹਤੀਆਂ ਥੱਲੇ ਉੱਠ ਚੁੱਕੇ ਸੀ। ਠੀਕ ਹੈ ਜੀ, ਕਿਉਂਕਿ 88 ਤੋਂ ਵੀ ਮਾਰ ਵੱਜੀ ਗਾ, 94 ਚ ਵੀ ਵੱਜੀ ਆ, ਤੇ ਜਿਹੜੇ ਕਰਜ਼ਿਆਂ ਥੱਲੇ ਆਏ ਸੀ ਉਹ ਉੱਠ ਚੁੱਕੇ ਸੀ ਇੱਕ ਵਾਰੀ ਆੜ੍ਹਤੀਆਂ, ਉਹ ਅਸੀਂ ਫਿਰ 10-15 ਸਾਲ ਪਿੱਛੇ ਪੈ ਗਏ ਆ। ਤੇ ਜਿਹੜਾ ਹੁਣ ਤੁਸੀਂ ਆਹ ਸਾਰੇ ਗਰਾਊਂਡ ਲੈਵਲ ਤੋਂ ਤੁਸੀਂ ਰਿਪੋਰਟ ਕੀਤੀ ਆ, ਜੋ ਹਾਲਾਤ ਇਸ ਪਿੰਡ ਦੇ ਬਣੇ ਆ ਨਾ, ਇਹ ਹਾਲਾਤ ਇੰਨੇ ਤਰਸਯੋਗ ਹਾਲਾਤ ਆ ਨਾ। ਤੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜਦੋਂ ਆ ਵੇਖੋ ਬਰਸਾਤ ਦਾ ਹਰ ਇੱਕ ਨੂੰ ਪਤਾ ਵੀ ਬਾਰਿਸ਼ ਹੋਣੀ ਆ, ਤੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਜੇ ਬਰਸਾਤ ਹੋਣੀ ਆ, ਆਪਾਂ ਪਹਿਲਾਂ ਜਿਸ ਤਰ੍ਹਾਂ ਅੱਗੇ ਇਹਦੇ ਨਾਲ ਹੀ ਸੱਕੀ ਪੈਂਦੀ ਆ, ਉਹਦੀ ਨਿਕਾਸੀ ਹੋਈ ਹੁੰਦੀ। ਚਲੋ ਠੀਕ ਹੈ, ਦਰਿਆ ਦਾ ਬੰਨ੍ਹ ਟੁੱਟ ਗਿਆ, ਚਲੋ ਉੱਧਰੋਂ ਪਾਣੀ ਆ ਗਿਆ, ਇਹ ਆ ਵੀ ਅੱਗੋਂ ਨਿਵਾਣ ਜਾਣ ਡੇ, ਅੱਗੋਂ ਨਿਕਾਸੀ ਹੋਈ ਹੁੰਦੀ ਤੇ ਆਪੇ ਡਰੇਨ ਦੇ ਸੱਕੀ ਦੇ ਪੁਲ ਰਾਹੀਂ ਅੱਗੇ ਗਾਂਹ ਪਾਣੀ ਨਿਕਾਸ ਹੋ ਜਾਂਦਾ ਤੇ ਇਸ ਪਿੰਡ ਦੇ ਉੱਤੇ ਇੰਨਾ ਨੁਕਸਾਨ ਨਾ ਹੁੰਦਾ। ਇਸ ਪਿੰਡ ਦੇ ਵਿੱਚ ਨਾ ਸਾਰੀ ਫਸਲ ਤਬਾਹ ਹੋ ਗਈ ਆ, ਜਿਹੜੀ ਇੱਕ 0% ਵੀ ਨਹੀਂ ਇੱਥੇ ਇੱਕ ਆਪਣੀ ਖੇਤੀ ਬਚਣੀ ਜੀ।
ਮੇਰੇ ਉਸ ਲੱਖੋਵਾਲ ਦੀ ਪਿੰਡ ਦੀ ਗੱਲ ਕਰੀਏ, ਹਾਲਾਤ ਕੀ ਨੇ? ਕਹਿੰਦੇ ਇਸ ਪਾਣੀ ਜਿਹੜਾ ਵਾ ਕਈ ਤਰ੍ਹਾਂ ਦਾ ਪਾਣੀ ਉੱਪਰ ਜਿਹੜਾ ਬਹੁਤ ਜ਼ਿਆਦਾ ਪਾਣੀ ਆਇਆ, ਫਿਰ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਚਲ ਗਿਆ ਸੀ, ਲੋਕ ਡੁੱਬਣ ਤੱਕ ਤਾਦਾਦ ਵਿੱਚ ਆ ਗਏ ਸੀ। ਹੁਣ ਕੀ ਹਾਲਾਤ ਨੇ ਪਾਣੀ ਸੰਬੰਧੀ?
ਵੇਖੋ ਜੀ, ਪਾਣੀ ਜਿਉਂ ਦਾ ਤਿਉਂ ਹੀ ਆ ਲੱਖੂਵਾਲ ਦੇ ਵਿੱਚ, ਇੱਥੇ ਨਹੀਂ ਫਰਕ ਪਿਆ। ਠੀਕ ਹੈ, ਪਿਛਲੇ ਪਿੰਡਾਂ 'ਚ ਪੈ ਗਿਆ, ਇੱਧਰ ਪਿੰਡ ਗੁਰਾਲੇ ਆ, ਜਗਦਿਆਲ, ਚੱਕਵਾਲ, ਇੱਧਰੋਂ ਪਾਣੀ ਉਤਰਦਾ ਆ। ਜਿਹੜਾ ਇਹ ਪੈ ਜਾਂਦਾ ਨੁਆਣ, ਇਹ ਸਾਰਾ ਹੜ੍ਹਾਂ ਦਾ ਪਾਣੀ ਸਾਰਾ ਆਣ ਕੇ ਇੱਥੇ ਇਕੱਠਾ ਹੋ ਗਿਆ। ਇਹ ਜਿਹੜਾ ਪਾਣੀ ਇਕੱਠਾ ਹੋਇਆ ਨਾ, ਇਹ ਅੱਗੇ ਸੱਕੀ ਪੈਂਦੀ, ਸੱਕੀ ਦੇ ਰਾਹੀਂ ਜਾ ਕੇ ਅੱਗੇ ਨਿਕਾਸ ਹੋਣਾ ਸੀ। ਤੇ ਜਿਹੜਾ ਇਹ ਪਾਣੀ ਹੈ, ਇਹ ਅਜੇ ਉੱਥੇ ਦਾ ਉੱਥੇ ਹੀ ਰੁਕਿਆ ਹੈ। ਇਸ ਪਿੰਡ ਨੂੰ ਸਹੂਲਤਾਂ ਦੀ ਲੋੜ ਆ। ਮੈਂ NRI ਵੀਰਾਂ ਨੂੰ, ਸਾਰਿਆਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਇਸ ਪਿੰਡ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਪਿੰਡ ਦੀ ਤੋਂ ਆਣ ਕੇ ਸਾਰ ਲਈ ਜਾਵੇ।
ਕੀ ਲੱਗਦਾ ਇਹ ਕੁਦਰਤੀ ਆਫਤ ਹੈਗੀ ਹੈ?
ਵੇਖੋ ਜੀ, ਆਪਾਂ ਕਹਿ ਵੀ ਸਕਦੇ ਹਾਂ ਕੁਦਰਤੀ ਆਫਤ ਹੈਗੀ ਆ, ਪਰ ਸਾਨੂੰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ। ਵੇਖੋ, ਆਪਾਂ ਇੱਕ ਆਪਣੇ ਅਸੀਂ ਦਿਮਾਗ ਨਾਲ ਸਾਰੇ ਜਾਣੇ ਸੋਚਦੇ ਹਾਂ, ਜਦੋਂ ਡੈਮਾਂ ਦੇ ਵਿੱਚ ਪਾਣੀ ਕਹਿੰਦੇ ਆ ਓਵਰਫਲੋ ਹੁੰਦਾ, ਕਿ ਇਹਨਾਂ ਨੂੰ ਨਹੀਂ ਪਤਾ ਵੀ ਆਪਾਂ 100-100 ਫੁੱਟ ਥੱਲੇ ਪਾਣੀ ਰੱਖ ਲਈਏ, ਵੀ ਥੋੜ੍ਹਾ ਪਾਣੀ ਛੱਡ ਦਈਏ, ਵੀ ਆਪਾਂ ਜਿਹੜਾ ਪਾਣੀ ਦਰਿਆਵਾਂ 'ਚ ਆਵੇ ਅੱਗੇ ਲੰਘਦਾ ਲੰਘਦਾ ਨਿਕਾਸ ਹੁੰਦਾ ਜਾਵੇ।
ਤੇ ਪਰ ਇਹ ਆ ਇਹਨਾਂ ਨੇ ਚਲੋ ਉਧਰੋਂ ਤੇ ਮਾਰ ਜਿਹੜੀ ਪੈ ਗਈ ਪੈ ਗਈ ਆ, ਹੁਣ ਇਹ ਆ ਵੀ ਰੱਬ ਹੀ ਆ, ਇਸ ਪਰਮਾਤਮਾ ਅੱਗੇ ਅਸੀਂ ਇਹੋ ਅਰਦਾਸ ਹੀ ਕਰ ਸਕਦੇ ਹਾਂ ਵੀ ਇਸ ਮੁਸੀਬਤ ਦੀ ਘੜੀ ਦੇ ਵਿੱਚ ਸਾਨੂੰ ਬਾਹਰ ਕੱਢਿਆ ਜਾਵੇ ਬਸ ਜੀ।
ਅਸੀਂ ਦੇਖਿਆ ਕਈ ਹਸਪਤਾਲਾਂ ਵਾਲੇ ਵੀ ਪਹੁੰਚੇ ਨੇ ਇੱਥੇ ਬੜੀਆਂ ਦਵਾਈਆਂ ਲੈ ਕੇ, ਕਹਿੰਦੇ ਮੈਡੀਕਲ ਕੈਂਪ ਵੀ ਲਾਏ ਜਾ ਰਹੇ ਨੇ, ਪਿੰਡ ਪਿੰਡ ਦਵਾਈ ਵੰਡੀ ਜਾ ਰਹੀ ਆ। ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ?
ਵੇਖੋ ਜੀ, ਸਾਰੀਆਂ ਸੰਸਥਾ ਜਿੰਨੇ ਜੋਗਾ ਕੋਈ ਵੀਰ ਆ, ਭਰਾ ਆ, ਆਪਾਂ ਵੇਖੋ ਆਪਾਂ ਸਰਕਾਰਾਂ ਨੂੰ ਵੀ ਨਾ ਕਹੀ ਜਾਏ ਵੀ ਉਹ ਸਭ ਕੁਛ ਕਰਨਗੀਆਂ, ਪਰ ਉਹਨਾਂ ਕੋਲ ਨਹੀਂ ਕੁਛ ਹੋ ਰਿਹਾ। ਮੈਨੂੰ ਪਤਾ ਜਿਹੜੇ ਸਾਡੇ ਵੀਰ ਇੱਥੇ ਜਿੰਨੇ ਜੋਗੇ ਆ ਕਰ ਰਹੇ ਆ, ਮੈਂ ਤਾਂ ਕਹਿੰਦਾ ਵੀ ਨਾਲ ਡਾਕਟਰ ਆਉਣ, ਪਿੰਡਾਂ 'ਚ ਆਉਣ। ਵੇਖੋ ਦਵਾਈ ਆ, ਵੇਖੋ ਆਪਾਂ ਦਵਾਈ ਇੱਕ ਅਣਜਾਣ ਬੰਦਾ ਕਿਸੇ ਨੂੰ ਦਵਾਈ ਦੇ ਦੇ, ਕਈ ਵਾਰ ਉਹਦੀ ਰਿਐਕਸ਼ਨ ਵੀ ਹੋ ਜਾਂਦੀ ਹੈ, ਮੁਸ਼ਕਲ ਵੀ ਆ ਸਕਦੀ ਆ, ਉਹ ਨਾ ਕਿ ਚੰਗਾ ਕਰਦਿਆਂ ਕਰਦਿਆਂ ਕਿਸੇ ਦਾ ਮਾੜਾ ਹੋ ਜੇ। ਵੇਖੋ ਜੇ ਆਪਾਂ ਗਰਾਊਂਡ ਲੈਵਲ 'ਤੇ ਕੋਈ ਵੀ ਡਾਕਟਰ ਦਵਾਈ ਆਉਂਦੀ ਆ, ਨਾਲ ਪਰਫੈਕਟ ਡਾਕਟਰ ਇੱਥੇ ਆਣ ਕੇ ਦੇਣੀ ਚਾਹੀਦੀ ਹੈ ਦਵਾਈ।
ਤੁਹਾਨੂੰ ਹੋਰ ਲੱਖੋਵਾਲ ਦੇ ਪਿੰਡ ਦੇ ਘਰ ਦੀਆਂ ਸਾਂਝੀ ਕਰਾਂਗੇ, ਕਿਉਂਕਿ ਇੱਥੇ ਕਾਫੀ ਲੋਕ ਨੇ, ਕਾਫੀ ਪਰੇਸ਼ਾਨ ਨੇ ਜਿਨ੍ਹਾਂ ਦਾ ਘਰਾਂ ਦੇ ਪਾਣੀ ਆ ਗਿਆ ਵਾ ਤੇ ਤਰੇੜਾਂ ਤੱਕ ਆ ਗਈਆਂ ਮਕਾਨ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਸਾਰੀ ਉਮਰ ਲੱਗ ਜਾਂਦੀ ਬੰਦੇ ਨੂੰ ਮਕਾਨ ਬਣਾਉਣ ਲੱਗਿਆ, ਘਰ ਬਣਾਉਣ ਲੱਗਿਆ, ਪਰ ਜਦੋਂ ਇਸ ਤਰ੍ਹਾਂ ਦੇ ਬਾੜ ਆਉਂਦੀ ਆ, ਸਾਰਾ ਘਰ ਬਰਬਾਦ ਕਰ ਦਿੰਦੀ ਆ। ਤੁਸੀਂ ਦੇਖਿਆ ਵਿਚਾਰਿਆਂ ਨੇ ਬੰਨ੍ਹ ਤੱਕ ਲਾਇਆ, ਪਾਣੀ ਇਹਨਾਂ ਦੇ ਅੰਦਰ ਤੱਕ ਚਲ ਗਿਆ ਸੀ, ਬੈੱਡ ਤੱਕ ਜਿਹੜੇ ਨੇ ਸਾਰੇ ਉੱਤੇ ਚਾੜੇ ਨੇ, ਸਮਾਨ ਬਰਬਾਦ ਹੋ ਗਿਆ। ਪਰਿਵਾਰ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਕਿਹੜੇ ਹਾਲਾਤਾਂ ਵਿੱਚ ਨੇ। ਗੱਲਬਾਤ ਜ਼ਰੂਰ ਕਰਾਂਗੇ ਧੀ ਦੇ ਨਾਲ। ਪੁੱਤ, ਹਾਲਾਤ ਬੜੇ ਮਾੜੇ ਨੇ, ਕਿਸ ਤਰ੍ਹਾਂ ਫਿਰ ਰਾਤ ਗੁਜ਼ਾਰਦੇ ਹੋ, ਕਿੰਨੀ ਕੁ ਮੁਸ਼ਕਲ ਆ ਰਹੀ ਤੁਹਾਨੂੰ?
ਬਹੁਤ ਜ਼ਿਆਦਾ ਮੁਸ਼ਕਿਲ ਆ ਰਿਹਾ। ਉੱਧਰ ਦਾਦੀ ਦਾ ਘਰ ਹੈ ਛੋਟਾ ਜਿਹਾ, ਉੱਥੇ ਰਹਿ ਰਹੇ ਹਾਂ। ਹਾਂਜੀ, ਡਰ ਲੱਗਦਾ ਹੈ ਘਰ ਦੇ ਅੰਦਰ ਆਉਣ ਲੱਗਿਆ ਕਿ ਡਿੱਗ ਨਾ ਜਾਵੇ।
ਸਮਾਨ ਦੀ ਗੱਲ ਕਰੀਏ, ਕਿਹੜਾ ਕਿਹੜਾ ਸਮਾਨ ਬਰਬਾਦ ਹੋ ਗਿਆ, ਕਿੰਨੀ ਕੁ ਮਿਹਨਤ ਨਾਲ ਸਮਾਨ ਬਣਾਇਆ ਸੀ, ਕਿੰਨੀ ਕੁ ਰੀਝ ਨਾਲ ਕੰਮ ਕੀਤਾ ਸੀ ਘਰੇ?
ਬਹੁਤ, ਪਾਪਾ ਹੀ ਇਕੱਲੇ ਕੰਮ ਕਰਨ ਵਾਲੇ ਆ, ਅਸੀਂ ਠੀਕ ਠਾਕ ਨਹੀਂ ਰਹਿੰਦੇ, ਮਤਲਬ ਉਹੀ ਸਮਾਨ ਤੁਹਾਡੇ ਸਾਹਮਣੇ ਆ ਬਚਿਆ, ਜੋ ਵੀ ਬਚਿਆ, ਕੀ ਦੱਸਿਆ, ਬੋਲਿਆ ਵੀ ਨਹੀਂ ਜਾਂਦਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਧੀ ਦੇ ਅੱਖਾਂ 'ਚ ਅਥਰੂ ਆ ਗਏ ਨੇ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਬੰਦਾ ਮਿਹਨਤ ਕਰਨ ਲੱਗਿਆ, ਪਰ ਅੱਜ ਹਾਲਾਤ ਦੇਖ ਲਓ, ਇੱਕ ਹੜ੍ਹ ਦੇ ਮਾਰ ਦੇ ਨਾਲ ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਇੰਨੀਆਂ ਮੁਸ਼ਕਲ ਆ ਰਹੀਆਂ ਨੇ, ਕਿਸ ਤਰ੍ਹਾਂ ਜਿਹੜਾ ਪਰਿਵਾਰ ਉੱਠ ਸਕਦਾ, ਬਹੁਤ ਮੁਸ਼ਕਲ ਹਾਲਾਤ ਨੇ। ਭੈਣੇ, ਜਦੋਂ ਇਸ ਤਰ੍ਹਾਂ ਦੇ ਹਾਲਾਤ ਵੇਖਦੀ ਆ ਫਿਰ ਮਨ ਕਿੰਨਾ ਕੁ ਦੁਖੀ ਹੁੰਦਾ, ਰੱਬ ਦੇ ਨਾਲ ਵੀ ਕਦੀ ਨਾਰਾਜ਼ਗੀ ਨਹੀਂ ਵੀ ਰੱਬਾ ਸਾਡੇ ਇਲਾਕੇ 'ਚੋਂ ਕਿਸ ਤਰ੍ਹਾਂ ਦੀ ਹਾਲਾਤ ਕੀਤੀ ਆ, ਕਿੱਥੋਂ ਅਸੀਂ ਮਾਰ ਤੋਂ ਉੱਠਾਂਗੇ ਅਸੀਂ ਹਾਲਾਤ ਦੇ।
ਬਹੁਤ ਮਨ ਦੁਖੀ ਹੁੰਦਾ ਹੈ, ਕੁਝ ਨਹੀਂ ਕਰ ਸਕਦੇ ਹੁਣ ਤਾਂ ਅਸੀਂ। ਹਾਂਜੀ।
ਰਿਸ਼ਤੇਦਾਰਾਂ ਦਾ ਭੈਣ ਭਰਾ ਦੇ ਫੋਨ ਆਉਂਦੇ ਨੇ ਵੀ ਸਾਡੇ ਕੋਲ ਆ ਜਾਓ, ਜਾਂ ਕੀ ਲੱਗਦਾ ਘਰ ਛੱਡਣ ਜੀ ਕਰਦਾ ਕਦੀ?
ਕਿੱਥੇ ਜਾਈਏ ਤੁਸੀਂ ਦੱਸੋ ਸਾਨੂੰ, ਕਿਤੇ ਕਿਤੇ ਨਹੀਂ ਜਾ ਸਕਦੇ ਨਾ ਹੁਣ ਕਿਤੇ, ਮਤਲਬ ਜਾਣ ਲਈ ਕੋਈ ਰਾਸਤਾ ਵੀ ਨਹੀਂ ਹੈਗਾ, ਸਾਰੇ ਪਾਣੀ ਪਾਣੀ ਹੈ।
ਮੈਨੂੰ ਦੱਸੋ ਵੀ ਪਰਿਵਾਰ ਦੇ ਮੈਂਬਰ ਕਿੰਨੇ ਨੇ ਘਰ ਵਿੱਚ, ਕਿੰਨੇ ਜੀ ਕਮਾਉਣ ਵਾਲੇ ਨੇ ਘਰ ਦੇ ਜੀ?
ਮਤਲਬ ਪਾਪਾ ਸੀ ਕਮਾਉਣ ਵਾਲੇ, ਉਹ ਵੀ ਬਿਮਾਰ ਹੋ ਗਏ ਆ, ਹੁਣ ਤਾਂ ਅਸੀਂ ਮਤਲਬ ਇੱਧਰ ਉੱਧਰ ਜਾ ਕੇ ਪੈਸੇ ਲੈ ਕੇ ਆਉਂਦੇ ਹਾਂ, ਖਾਣ ਪੀਣ ਚਲਾਉਂਦੇ ਹਾਂ ਬਸ, ਹੋਰ ਕੋਈ ਨਹੀਂ ਕਮਾਉਣ ਵਾਲਾ ਹੈਗਾ।
ਤੇ ਮੈਨੂੰ ਦੱਸੋ ਵੀ ਖਾਣ ਪੀਣ ਦੀ ਗੱਲ ਕਰੀਏ, ਕਿੰਨੇ ਦਿਨ ਹੋ ਗਏ ਤੁਹਾਡੇ ਕੋਲ ਰਾਸ਼ਨ ਪਹੁੰਚਾਇਆ, ਕੋਈ ਪਹੁੰਚਿਆ ਕਿ ਨਹੀਂ ਪਹੁੰਚਿਆ, ਪ੍ਰਸ਼ਾਸਨ ਅਧਿਕਾਰੀ ਲੈ ਕੇ ਕੋਈ ਆਇਆ ਨਹੀਂ ਆਇਆ?
ਹਾਂਜੀ, ਵੈਸੇ ਰੋਟੀ ਪਾਣੀ ਤਾਂ ਆ ਰਿਹਾ, ਵੈਸੇ ਕੋਈ ਆਇਆ ਨਹੀਂ, ਹੋਰ ਕੋਈ ਨਹੀਂ ਆਇਆ। ਹਾਂਜੀ।
ਬਿਲਕੁਲ, ਹਾਲਾਤ ਤੁਸੀਂ ਦੇਖ ਸਕਦੇ ਹੋ ਕਿੰਨੇ ਪਰੇਸ਼ਾਨ ਨੇ। ਭੈਣ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਭੈਣੇ, ਹਾਲਾਤ ਬੜੇ ਮਾੜੇ ਨੇ, ਅਸੀਂ ਦੇਖਿਆ ਸਮਾਨ ਜਿੰਨਾ ਬਣਾਇਆ ਸੀ ਸਾਰੀ ਮਿਹਨਤ ਦਾ ਸਾਰਾ ਸਮਾਨ ਬਰਬਾਦ ਹੋ ਗਿਆ।
ਹਾਂਜੀ, ਸਮਾਨ ਸਾਰਾ ਖਰਾਬ ਹੋ ਗਿਆ ਵਾ, ਕੁਛ ਵੀ ਨਹੀਂ ਹੁਣ ਕਰ ਸਕਦੇ ਕਿਉਂਕਿ ਕੀ ਬਣਾਵਾਂਗੇ ਇੱਥੇ ਹੁਣ? ਕੰਮ ਵੀ ਨਹੀਂ ਉਂਝ ਕੋਈ ਚੱਲਣਾ ਹੋਣਾ ਜਿਸ ਤਰ੍ਹਾਂ ਪਾਣੀ ਆ ਗਿਆ ਏ ਅਤੇ ਬੱਚਿਆਂ ਨੂੰ ਵੀ ਸੰਭਾਲਣਾ ਹੁਣ ਤਾਂ ਔਖਾ ਹੋ ਜਾਂਦਾ ਇਸ ਤਰ੍ਹਾਂ ਪਾਣੀ ਦਾ। ਸਮਾਨ ਵੀ ਨਹੀਂ ਕੋਈ ਵੀ ਬਚਿਆ, ਤੁਸੀਂ ਦੇਖ ਸਕਦੇ ਹੋ, ਕੋਈ ਸਮਾਨ ਵੀ ਨਹੀਂ ਰਿਹਾ ਘਰ ਦੇ ਵਿੱਚ। ਹਾਂਜੀ।
ਮੈਨੂੰ ਦੱਸੋ ਵੀ ਪਰਿਵਾਰਕ ਜਿਹੜੇ ਮੁਖੀਆ ਨੇ ਉਹ ਕੀ ਕੰਮ ਕਰਦੇ ਨੇ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ? ਜਿਹੜੀ ਹੜ੍ਹ ਦੀ ਮਾਰ ਆਈ ਆ, ਪਹਿਲੀ ਵਾਰੀ ਆਈ ਕਿ ਇਸ ਇਲਾਕੇ ਨੂੰ ਕਿ ਜਾਂ ਪਹਿਲਾਂ ਵੀ ਕਦੀ 88 'ਚ ਵੀ ਹੜ੍ਹ ਸੀ ਆਇਆ?
ਹਾਂਜੀ, ਪਹਿਲਾਂ ਵਾਰੀ ਵੀ ਆਏ ਸੀ, ਪਰ ਸਾਡੇ ਹੁੰਦੇ ਤੇ ਹੁਣ ਇਸ ਵਾਰੀ ਹੜ੍ਹ ਆਇਆ ਵਾ ਅਤੇ ਜਿਹੜੇ ਪਤੀ ਮੇਰੇ ਆ ਉਹ ਬਸ ਦਿਹਾੜੀ ਦੱਪਾ ਹੀ ਕਰਦੇ ਆ। ਹਾਂਜੀ, ਬਸ।
ਪਰ ਕੀ ਲੱਗਦਾ ਜਿਸ ਤਰ੍ਹਾਂ ਮਿਹਨਤ ਨਾਲ ਸਮਾਨ ਬਣਾਇਆ ਸੀ, ਉਧਰੋਂ ਬਰਸਾਤ ਪੈਂਦੀ ਆ, ਹੜ੍ਹਾਂ ਇਲਾਕੇ ਵਿੱਚ ਹੜ੍ਹ ਵੀ ਆਇਆ ਵਾ, ਕੀ ਲੱਗਦਾ ਦਿਹਾੜੀਆਂ ਵਗੈਰਾ ਲੱਗਦੀਆਂ ਕਿ ਨਹੀਂ ਜਾਂਦੀਆਂ ਕਿ ਘਰੇ ਰਹਿੰਦੇ ਨੇ, ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ?
ਬਸ ਘਰੇ ਰਹਿੰਦੇ ਆ ਹੁਣ, ਉਹ ਵੀ ਨਹੀਂ ਠੀਕ ਰਹਿੰਦੇ, ਕਿੱਥੇ ਜਾਣਾ ਹੁਣ? ਹੁਣ ਤਾਂ ਆਪਣੇ ਸਿਰ 'ਤੇ ਹੀ ਆ ਬਸ, ਕਿੱਥੇ ਜਾਣਗੇ? ਉਹ ਵੀ ਬਿਮਾਰ ਹੋ ਗਏ ਨੇ ਉਹ ਵੀ ਹੁਣ ਬਸ।
ਬੱਚੇ ਕਿੰਨਾ ਕੁ ਦੁੱਖ ਕਰਦੇ ਨੇ, ਕਿੰਨਾ ਕੁ ਦੁੱਖ ਆਪਣੇ ਨੂੰ ਕਰਦੇ ਨੇ ਜਦੋਂ ਹਾਲਾਤ ਦੇਖਦੇ ਨੇ ਬੱਚੇ ਵੀ ਸਾਰੀ ਉਮਰ ਸਾਡੇ ਪਿਓ ਨੇ ਕਮਾਈ ਕਰਕੇ ਮਸਾਂ ਮਸਾਂ ਸਮਾਨ ਜੋੜਿਆ ਸੀ, ਘਰ ਦਾ ਸਮਾਨ ਤੱਕ ਬਣਾਇਆ ਸੀ, ਸਭ ਕੁਝ ਬਰਬਾਦ ਹੋ ਗਿਆ ਵਾ।
ਹਾਂਜੀ, ਬੱਚੇ ਮੇਰੇ ਦੋ ਬੇਟੀਆਂ ਨੇ, ਇੱਕ ਬੇਟਾ ਛੋਟਾ ਹੈ 10 ਸਾਲ ਦਾ। ਦੋ ਬੇਟੀਆਂ ਅਤੇ ਬੱਚੇ ਆ ਬਸ, ਦੋ ਬੇਟੀਆਂ ਹੈ ਅਤੇ ਇੱਕ ਬੇਟਾ ਹੈ, ਛੋਟਾ ਹੈ ਉਹ ਵੀ ਹਾਲੇ।
ਹਜੇ ਤਾਂ ਬੱਚਿਆਂ ਦਾ ਪੜ੍ਹਾਈ ਦਾ ਖਰਚਾ ਵਾ, ਧੀ ਦਾ ਵਿਆਹ ਦਾ ਖਰਚਾ, ਹੋਰ ਬੜੇ ਖਰਚੇ ਨੇ, ਪਰ ਇਸ ਤਰ੍ਹਾਂ ਦੀ ਮਾਰ ਵੱਜ ਗਈ ਆ, ਕੀ ਲੱਗਦਾ ਉੱਠ ਪਾਓਗੇ ਤੁਸੀਂ?
ਮੁਸ਼ਕਲ ਆ ਜੀ, ਕਿੱਥੋਂ ਉੱਠਿਆ ਜਾਣਾ ਵਾ? ਮਿਹਨਤ ਕਰਦੇ ਦਿਹਾੜੀਆਂ ਵਾਲੇ ਆ, ਕਿੱਥੋਂ ਲਿਆਉਣੇ ਆ ਪੈਸੇ? ਹਾਂਜੀ।
ਬਿਲਕੁਲ, ਤੁਸੀਂ ਦੇਖਿਆ ਹਾਲਾਤ ਕੀ ਨੇ, ਬਹੁਤ ਪਰੇਸ਼ਾਨ ਨੇ ਲੋਕ। ਪਿੰਡ ਲੱਖੋਵਾਲ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ। ਇੱਕ ਵਾਰੀ ਹਾਲਾਤ ਅੰਦਰ ਵੀ ਜਾਵਾਂਗੇ, ਬਹੁਤ ਖਤਰਨਾਕ ਆ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਹਾਦਸਾ ਹੋ ਸਕਦਾ, ਕਿਹੜੇ ਵੇਲੇ ਮਕਾਨ ਡਿੱਗ ਸਕਦਾ। ਤਰੇੜਾਂ ਥਾਂ ਥਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਬਾਲਿਆਂ ਵਾਲੀ ਛੱਤਾਂ ਨੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਕਿਸ ਤਰ੍ਹਾਂ ਦੀ, ਕਿਉਂਕਿ ਹਾਲਾਤ ਬੜੇ ਮਾੜੇ ਨੇ, ਪਰਿਵਾਰ ਕੋਲ ਰੋਜੀ ਰੋਟੀ ਜੋਗੇ ਵੀ ਜਿਹੜੇ ਪੈਸੇ ਨਹੀਂ ਹੈਗੇ। ਭੈਣੇ, ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਕਿ ਮਤਲਬ ਸਾਡੀ ਹੈਲਪ ਕੀਤੀ ਜਾਵੇ ਦੁਬਾਰਾ ਘਰ ਬਣਵਾਉਣ 'ਚ। ਬਹੁਤ ਮੁਸ਼ਕਿਲ ਆ, ਹੁਣ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਮਤਲਬ ਜੋ ਵੀ ਘਰ ਦਾ ਸਮਾਨ ਬਣਾਇਆ ਸੀ, ਇੱਕ ਇੱਕ ਪੈਸਾ ਜੋੜ ਕੇ ਬਣਾਇਆ ਸੀ, ਹੁਣ ਕਿੱਦਾਂ ਬਣਾਈਏ ਦੁਬਾਰਾ? ਨਹੀਂ ਬਣਾਇਆ ਜਾਂਦਾ, ਬਹੁਤ ਮੁਸ਼ਕਿਲ ਹੈ।
ਕੀ ਲੱਗਦਾ ਨਹੀਂ ਇਹ ਪਹਿਲੋਂ ਬੜੇ ਮਾੜੇ ਹਾਲਾਤਾਂ 'ਚ ਉੱਠੇ ਨੇ, ਕੀ ਲੱਗਦਾ ਹੁਣ ਫਿਰ ਉੱਠਿਆ ਜਾਊਗਾ ਕਿਤੇ?
ਨਹੀਂ, ਬਹੁਤ ਮੁਸ਼ਕਿਲ ਹੈ ਦੁਬਾਰਾ ਉੱਠਣਾ। ਹਾਂਜੀ।
ਤੇ ਮੈਨੂੰ ਦੱਸੋ ਵੀ ਕਿੰਨਾ ਕੁ ਦੁੱਖ ਲੱਗਦਾ ਜਦੋਂ ਕਿਸੇ ਕੋਲ ਇਸ ਤਰ੍ਹਾਂ ਮੰਗਣਾ ਪੈਂਦਾ ਜਾਂ ਕਿਸੇ ਨੂੰ ਕਹਿਣਾ ਪੈਂਦਾ ਵੀ ਸਾਡੀ ਫਰਿਆਦ ਕਰੋ, ਸਾਡੀ ਬਾਂਹ ਫੜੋ ਪਰਿਵਾਰ ਦੀ, ਕਿਤੇ ਦੁੱਖ ਵੀ ਲੱਗਦਾ ਇਸ ਚੀਜ਼ ਦਾ ਕਿਤੇ?
ਬਹੁਤ ਜ਼ਿਆਦਾ ਦੁੱਖ ਲੱਗਦਾ, ਦੱਸ ਨਹੀਂ ਸਕਦੇ।
ਅਪੀਲ ਕੀ ਕਰਨਾ ਚਾਹੋਗੇ?
ਕਿ ਸਾਡੀ ਦੁਬਾਰਾ ਹੈਲਪ ਕੀਤੀ ਜਾਵੇ ਘਰ ਬਣਵਾਉਣ 'ਚ। ਹੁਣ ਤਾਂ ਅਸੀਂ ਬਣਾ ਹੀ ਨਹੀਂ ਸਕਦੇ, ਦੁਬਾਰਾ ਨਹੀਂ ਬਣਾ ਸਕਦੇ।
ਕੀ ਲੱਗਦਾ ਨਹੀਂ ਸੁਪਨਾ ਇੱਕ ਹੁੰਦਾ ਬੰਦੇ ਦਾ ਵੀ ਘਰ ਬਣਾਉਣਾ, ਘਰ, ਰੋਜੀ ਰੋਟੀ, ਕੱਪੜਾ, ਇਹ ਚੀਜ਼ਾਂ ਜਿਹੜੀਆਂ ਵਾ, ਮਕਾਨ, ਇਹ ਬਹੁਤ ਜ਼ਰੂਰੀ ਹੁੰਦੀਆਂ ਨੇ। ਕੀ ਲੱਗਦਾ ਉਹ ਵੀ ਅੱਜ ਦੂਰ ਹੋ ਗਿਆ, ਰੋਟੀ ਤੋਂ ਤੰਗ ਹੋ ਗਏ, ਮਕਾਨ ਵੀ ਆਪਣਾ ਜਿਹੜਾ ਵੀ ਖਤਮ ਹੋ ਰਿਹਾ ਵਾ?
ਹਾਂਜੀ, ਲੱਗਦਾ ਹੈ, ਬਹੁਤ ਦੁਖੀ ਹੈ ਮਨ।
ਬਿਲਕੁਲ, ਤੁਸੀਂ ਦੇਖਿਆ ਧੀ ਨੇ ਆਪਣਾ ਜਿਹੜਾ ਦੁੱਖ ਜ਼ਰੂਰ ਸਾਂਝਾ ਕੀਤਾ ਸਾਡੇ ਨਾਲ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ ਜਿੰਨੇ ਜੋਗੇ ਹੈਗੇ ਜ਼ਰੂਰ ਮਦਦ ਕਰਿਓ ਉਸ ਪਰਿਵਾਰ ਦੀ, ਤਾਂ ਜੋ ਕਿ ਜਿਹੜੇ ਹਾਲਾਤ ਜਿਹੜੇ ਚੰਗੇ ਹੋ ਸਕਣ।